ओ की हो गया महाराज?
ਉਹ ਮੈਨੂੰ ਲੱਗਦਾ ਇਸਕਾ ਤੇਲ ਖਤਮ ਹੋ ਗਿਆ, ਉੱਠ ਬੈਕ ਕਰ।
अरे महाराज, मैंने कितनी बार कहा है, इस सड़े से मोटरसाइकिल पे क्यों फिरते हो आप? एक बैटरी वाला ऑटो ले लो।
ਓਏ ਆਟੋ ਵੀ ਲੈ ਲਾਂਗੇ, ਕੋਈ ਗੱਲ ਨਹੀਂ, ਬਿੱਲ ਤਾਂ ਪਾਸ ਹੋਣ ਦੇ। ਨਾਲੇ ਆਟੋਆਂ ਨਾਲੋਂ ਬੰਦੇ ਦਾ ਦਿਲ ਵੱਡਾ ਹੋਣਾ ਚਾਹੀਦਾ ਹੈ।
अरे बिल भी तो आपने पास करना है ना।
ਉਹ ਯਾਰ ਕੀ ਦੱਸਾਂ, ਭੁੱਲ ਜਾਂਦਾ ਹੈਗਾ।
ओ महाराज, ले मैं चला लेना।
ਉਹ ਛੱਡ, ਫੇਰ ਤੂੰ ਕਹੇਂਗਾ ਰਾਜ ਨੇ ਬਗਾੜ ਪਾਤੀ। ਇਹਦੇ ਘਰ ਗੇਅਰ ਕਿੱਧਰ ਨੂੰ ਨਿਕਲਦੇ ਆ?
और गेयर ਮੂਹਰੇ ਪੈਂਦੇ ਆ, ਮਗਰ ਪੈਂਦੇ ਆ, ਮੂਹਰੇ ਨਿਕਲਦੇ ਆ।
ਅੱਛਾ।
आपको महाराज पता ही लगता मेरे।
ਵੇ ਸਾਲੇ ਦੇ, ਤੈਨੂੰ ਬਾਹਲਾ ਪਤਾ ਹੈ।
ऐसी है मोटरसाइकिल चाहिए। ये राजे का नहीं है, मंत्री का मोटरसाइकिल है। ये सलवार आपकी, ओ तलवार आपकी। भूल जाता हूँ महाराज, आपको पता ही है।
ਤੈਨੂੰ ਬਾਹਲਾ ਨਹੀਂ ਭੁੱਲਣ ਲੱਗ ਗਿਆ। ਬਾਬੇ ਰਾਮਦੇਵ ਤੋਂ ਲੱਗਦਾ ਦਵਾਈ ਦਵਾਣੀ ਪਊਗੀ ਤੈਨੂੰ।
बाबा रामदेव की।
ਹਾਂ।
हमारे ये सैनिक भी ना तारें ऐसे बांध देते हैं रास्ते में जैसे लाशें लमकानी हो यहाँ पे।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
सलवार पकड़ लो आप और तलवार पकड़ लो आप।
ਉਹ ਪਿੰਦੀ, ਗੱਲ ਸੁਣ ਆ ਯਾਰ, ਰਾਜੇ ਦਾ ਵੀ ਸਰਿਆ ਹੋਇਆ ਯਾਰ। ਹੈ ਆਪਾਂ ਨੂੰ 9 ਵਜੇ ਦਾ ਟਾਈਮ ਦੇ ਕੇ ਆਪ 11 12 ਵਜੇ ਆਂਦਾ ਹੈ। ਅੱਜ ਤਾਂ ਆਪਾਂ ਗੱਲ ਕਰ ਹੀ ਲੈਣੀ ਹੈ ਵੀ ਜਾਂ ਤਾਂ ਤੂੰ ਟਾਈਮ ਸਿਰ ਆਣਾ ਹੈ ਤਾਂ ਦੱਸ, ਠੀਕ ਹੈ?
ਸਹੀ ਗੱਲ ਹੈ ਭਾਜੀ। ਹੂੰ
ਨਹੀਂ ਅਸੀਂ ਤਾਂ ਆਪਦਾ ਕੋਈ ਹੋਰ ਰਾਜਾ ਦੇਖ ਕੇ ਆਪਦਾ ਸੈਟਿੰਗ ਕਰੀਏ।
ਹੂੰ।
ਯਾਰ ਮੇਰੇ ਘਰ ਵਾਲੀ ਦਾ ਸੂਟ ਪਿਆ ਹੈ, 5 ਦਿਨ ਹੋ ਗਏ, ਠੀਕ ਹੈ? ਆਂਦਾ ਲੇਟ ਹੈ ਤੇ ਆਪਾਂ ਨੂੰ ਲੇਟ ਕਰਾ ਦਿੰਦਾ, ਠੀਕ ਹੈ? ਸ਼ਾਮ ਨੂੰ ਚੱਕਣਾ ਹੈ, ਨਹੀਂ ਅੱਜ ਨਾਲ ਲੈ ਕੇ ਗਿਆ ਤਾਂ ਮੇਰੇ ਘਰੇ ਛਿੱਤਰੋਲ ਹੋ ਜਾਣੀ ਹੈ। ਕੀ ਕਰਾਂ ਦੱਸ?
ਸਹੀ ਗੱਲ ਹੈ ਭਾਜੀ, ਮੈਂ ਵੀ ਡਰਦਾ ਆਪਣੀ ਵਾਈਫ ਤੋਂ, ਕੀ ਕਰਾਂ ਯਾਰ।
ਕੀ ਹੋ ਗਿਆ ਤੈਨੂੰ?
ਉਹਨੇ ਵੀ ਗੋਲ ਗੱਪੇ ਮੰਗਾਏ ਆ, ਇਹ ਰਾਜੇ ਕਰਕੇ ਮੈਂ ਲੇਟ ਹੋ ਗਿਆ।
ਅੱਛਾ, ਕੁੱਟਦੀ ਹੈ ਤੇਰੇ ਵਾਲੀ?
ਕੁੱਟਦੀ ਹੁਣੀ ਦੇਖਿਓ, ਗੋਲ ਗੱਪੇ ਖਿਲਾਊਗੀ ਮੈਨੂੰ।
ਮੇਰੀ ਵਾਲੀ ਤਾਂ ਯਾਰ ਸੱਚੀ ਮੇਰਾ ਤਾਂ ਬੜਾ ਬੁਰਾ ਹਾਲ ਕਰਦੀ ਹੈ ਯਾਰ। ਮੈਂ ਰਾਜੇ ਨੂੰ ਆਪਾਂ ਕਹਿ ਹੀ ਦੇਣਾ ਵੀ ਤੂੰ ਆਣਾ ਟਾਈਮ ਸਿਰ ਆਇਆ, ਨਹੀਂ ਤਾਂ ਤੈਨੂੰ ਕੋਈ ਲੋੜ ਨਹੀਂ, ਠੀਕ ਹੈ? ਅਸੀਂ ਤਾਂ ਕਿਸੇ ਹੋਰ ਰਾਜੇ ਨੂੰ ਦੇਖਦੇ ਹਾਂ, ਠੀਕ ਹੈ?
ਸਹੀ ਗੱਲ ਹੈ।
ਗੱਲ ਖਤਮ।
ਸਹੀ।
ਇੱਕ ਯਾਰ ਬੱਚਿਆਂ ਦੀ ਟੈਨਸ਼ਨ ਵੀ ਹੈਗੀ, ਠੀਕ ਹੈ? ਡਾਈਪਰ ਲੈ ਕੇ ਜਾਣੇ ਹੁੰਦੇ ਨੇ, ਨਿੱਤ ਡਾਈਪਰ ਖਾਂਦੇ ਬਾਅਦ ਚ ਤੇ ਸਾਰੇ ਪਿਚਕਾਰੀ ਪਹਿਲਾਂ ਕਰ ਦਿੰਦੇ ਆ। ਦੱਸ ਕੀ ਕਰੀਏ? ਰਾਜੇ ਨੂੰ ਆਪਾਂ ਗੱਲ ਕਰ ਹੀ ਲੈਣੀ ਅੱਜ ਵੀ ਤੂੰ ਆਣਾ ਠੀਕ ਹੈ, ਨਹੀਂ ਤਾਂ ਅਸੀਂ ਤਾਂ ਆਪਦਾ ਕਿਤੇ ਹੋਰ ਇੰਤਜ਼ਾਮ ਕਰਾਂਗੇ, ਠੀਕ ਹੈ? ਰਾਜੇ ਨੂੰ ਕਹਾਂਗੇ ਇੰਕਰੀਮੈਂਟ ਲਾਊਗਾ ਐਤਕੀ, 2000 ਸਾਡੀ ਵਧਾਵੇ, ਠੀਕ ਹੈ? 1000 ਹੋਰ ਨਹੀਂ ਵਧਾਉਂਦੇ ਆਪਾਂ, 2000 ਵਧਾਊਗਾ ਤਾਂ ਠੀਕ ਹੈ, ਟਿਕਾਂਗੇ, ਨਹੀਂ ਤਾਂ ਆਪਾਂ ਕਿਸੇ ਹੋਰ ਰਾਜੇ ਵੱਲ ਦੇਖਾਂਗੇ, ਠੀਕ ਹੈ?
ਸਹੀ ਹੈ ਭਾਜੀ।
ਓਏ ਹੋਏ, ਉਹ ਰਾਜਾ ਆ ਗਿਆ, ਖੜ ਜਾ ਖੜ ਜਾ ਖੜ ਜਾ।
महाराज आप ऐसे क्यों चल रहे हो?
ਆਏ, ਉਹ ਮੈਨੂੰ ਬਵਾਸੀਰ ਹੋਈ ਪਈ ਐ, ਕੀ ਦੱਸਾਂ।
ओ सच्ची
ਓਹੋ, ਉਹ ਦਰਦ ਹੁੰਦਾ ਹੈ।
ਦਵਾਈ ਪਾਣੀ ਪੈਣੀ ਤੁਹਾਨੂੰ ਲੱਗਦਾ।
ਹੋਸ਼ਿਆਰ ਖਬਰਦਾਰ, ਆਪ ਨੰਗ ਬਾਪ ਨੰਗ, ਤੀਜਾ ਨੰਗ ਨਾਨਕੇ। ਆਪ ਜੀ ਦੇ ਮਹਾਰਾਜ ਪਧਾਰ ਰਹੇ ਨੇ। ਨੰਗ ਜੀ ਨੰਗ ਜੀ ਨੰਗ ਜੀ।
ਉਹ ਗਰਮੀ ਚ ਕਿ ਤੇਰੇ ਵਰਗਾ ਕੋਈ ਭਸਮਾ ਦੇ ਗਿਆ, ਉਹ ਖਾ ਲੀਆਂ ਸੀ।
ਅਸਮਾ ਵੀ ਪੁੱਛ ਕੇ ਖਾਇਆ ਕਰੋ ਨਾ ਮਹਾਰਾਜ।
ਓਏ ਹੋਏ, ਤੁਰਿਆ ਜਾਂਦਾ, ਤੁਰਿਆ ਨਹੀਂ ਆਉਂਦਾ, ਤੁਰਿਆ ਨਹੀਂ ਆਉਂਦਾ। ਚਲੋ ਮੇਰੇ ਸਾਲੇ ਦਾ।
ਮੇਰਾ ਸਾਲਾ ਨੰਗ ਚੌਰਾ ਸਾਲਾ।
ਆ ਜਾ ਆ ਜਾ ਬੁੱਗੀ, ਆ ਜਾ।
ਆਏ ਆ ਫੜੋ।
ये सलवार आपकी, ओ तलवार।
ਉਹਦੇ ਸਾਲੇ ਦੀ ਦੇਖ ਕਿਵੇਂ।
अरे मैं भूल जाता हूँ आपको महाराज, पता ही आपको।
ਆਏ ਓਏ, ਜਲਦੀ ਜਲਦੀ ਸਭਾ ਸ਼ੁਰੂ ਕਰ ਲਓ ਓਏ, ਮੁੜ ਕੇ ਤੁਹਾਨੂੰ ਪਤਾ ਮੈਂ ਜਿੰਮ ਵੀ ਆਣਾ। ਅੱਜ ਪੂਰੇ 5 ਸਾਲ ਹੋ ਗਏ ਮੈਨੂੰ ਜਿੰਮ ਲਾਉਂਦੇ ਨੂੰ, ਪਰ ਪੂਰੇ ਪੂਰੇ 5 ਸਾਲ, ਪਰ ਸਰੀਰ ਸਾਲਾ ਹਜੇ ਵੀ ਨਹੀਂ ਬਣਿਆ।
अरे शरीर आपका कहाँ से बनेगा महाराज, आप कूल तो इतने लगाते हो।
ਓਏ ਚੁੱਪ ਕਰ ਨਾ, ਮੇਰੇ ਸਾਲੇ ਨੇ ਨਾ ਆਹ ਨਹੀਂ ਲੋੜਾਂ ਦੀ ਸਮਝ ਲਾ ਦੇ ਬੰਦਾ ਕਿ ਕੀ ਆ ਇਹ।
बंदा ही हूँ मैं, आपको पता नहीं है क्या?
ਆ ਹੈਗਾ ਤੂੰ ਬੰਦਾ। ਚਲੋ ਵੀ ਰਾਜ ਸਭਾ ਸ਼ੁਰੂ ਕੀਤੀ ਜਾਵੇ।
ਸ਼ੁਰੂ ਕਿੱਥੇ ਜੇ ਕਰਾਂਗੇ ਜਨਾਬ, ਫਰਿਆਦੀ ਤਾਂ ਕੋਈ ਹੈ ਹੀ ਨਹੀਂ।
ਹਾਂ, ਫਰਿਆਦੀ ਹੈ ਨੀਗਾ ਤੇ ਲੱਭ ਕੇ ਲਿਆਓ ਫਾਦੀ, ਕਿਤੋਂ ਮਰਜ਼ੀ ਲੈ ਕੇ ਆਓ ਯਾਰ, ਫਰਿਆਦੀ ਲੈ ਕੇ ਆਓ।
ਹੋਰ ਕੀ, ਸਵੇਰੇ ਆਏ ਸੀ 9 ਵਜੇ, ਤੁਸੀਂ ਖੁਦ 11 ਵਜੇ ਆਏ, ਉਹ ਤਾਂ ਚਲੇ ਗਏ।
ਹਾਂ ਓਏ, ਸਾਡਾ ਸਰਕਾਰੀ ਟਾਈਮ ਹੁੰਦਾ, ਅਸੀਂ ਤਾਂ ਹੀ ਆਉਂਦੇ ਹੁੰਦੇ ਆ। ਮੇਰੀ ਗੱਲ ਸੁਣ ਓਏ, ਇੱਧਰ ਆਇਆ ਤੂੰ ਕਾਕਾ, ਇੱਧਰ ਆਇਆ।
ਹਾਂਜੀ
ਆਏਂ ਦੱਸ ਮੇਰੇ ਪਿਓ ਦਾ ਸਾਲਿਆ, ਕਿਵੇਂ ਘਰ ਦਾ ਰਾਜ ਬਣਾ ਰੱਖਿਆ?
ਹਾਂਜੀ
ਆਇਆ ਨੀਗਾ
ਮਹਾਰਾਜ, ਕੀ ਦੱਸਾਂ, ਮੇਰੇ ਤੇ ਤਾਂ ਦੁੱਖਾਂ ਦਾ ਪਹਾੜ ਡਿੱਗ ਗਿਆ ਸੀਗਾ ਜੀ।
ਹੈ?
क्या गिर गया था?
ਦੁੱਖਾਂ ਦਾ ਪਹਾੜ, ਦੁੱਖਾਂ ਦਾ ਪਹਾੜ।
गिरा तो मेरे पे था एक बार छत वाला पंखा।
ਓਏ ਮੇਰੇ ਸਾਲੇ ਦੀ ਹਰੇਕ ਥਾਂ ਤੇ ਨਾ ਆਪਦਾ ਫਾਨਾ ਵਿੱਚ ਢਾਲੂਗੀ ਇਹ।
अरे महाराज आप तो ऐसे ऐसे मत मारा करो।
ਕਰ ਲੂਗੀ। ਦੱਸ ਓਏ ਕਿੱਥੇ ਮਰਿਆ ਗਲਿਆ ਸੀ ਨੇ ਦਿਨ?
ਮਹਾਰਾਜ ਮੈਂ ਕੀ
ਤਨਖਾਹਾਂ ਤੁਸੀਂ ਭਾਲਦੇ ਹੋ ਪੂਰੀਆਂ ਤੇ ਭੈਣ ਤੁਸੀਂ ਆਉਂਦੇ ਨਹੀਂ ਮਹੀਨਾ ਮਹੀਨਾ।
ਤਨਖਾਹ ਮਹਾਰਾਜ ਤੁਸੀਂ ਕਿੱਥੇ ਦਿੰਦੇ ਹੋ?
ਤਨਖਾਹ ਓਏ ਇਹਦੀ ਪਿਛਲੀ ਵਾਰ ਤਨਖਾਹ ਨਹੀਂ ਆਈ।
अरे महाराज बिल तो आपने पास करना था ना।
2 ਮਹੀਨੇ ਹੋ ਗਏ ਜੀ, ਤਨਖਾਹ ਨਹੀਂ ਆਈ ਸਾਡੀ।
ਓਏ ਯਾਰ ਕਿਤਾਬਾਂ ਵਾਲੇ ਦੇ ਪੈਸੇ ਦੇਣ ਵਾਲੇ ਆ, ਪ੍ਰਿੰਟ ਕਰਾਉਣ ਵਾਲੇ, ਕੋਈ ਨਹੀਂ ਆਣਗੇ, ਬਿੱਲ ਪਾਸ ਕਰ ਦਾਂਗੇ। ਤੂੰ ਪਹਿਲਾਂ ਮੈਂ ਸਲਾਹ ਦੱਸ, ਆਇਆ ਨਹੀਂ?
ਹਾਂਜੀ ਹਾਂਜੀ, ਦੱਸਦਾ ਜੀ। ਮੇਰੇ ਤਾਂ ਤੁਹਾਨੂੰ ਦੱਸਦਾ ਹੋਇਆ ਕੀ ਸੀ ਜਗ੍ਹਾ।
ਹਾਂ
ਮੈਂ ਹੋਇਆ ਬਿਮਾਰ ਜੀ, ਮੇਰੇ ਘਰਦਿਆਂ ਨੇ ਮੰਜਾ ਚੱਕਿਆ ਲੁਧਿਆਣੇ ਲੈ ਗਏ, ਫੇਰ ਮੰਜਾ ਚੱਕਿਆ ਚੰਡੀਗੜ੍ਹ ਲੈ ਗਏ।
ਅੱਛਾ, ਹਾਂ ਅੱਛਾ, ਹਾਂ ਫੇਰ ਠੀਕ ਹੋ ਗਿਆ?
ਕਿੱਥੇ ਠੀਕ ਹੋ ਗਏ ਜੀ?
ਹਾਂ ਅੱਛਾ, ਫੇਰ ਤਾਂ ਠੀਕ ਹੋ ਗਿਆ ਹੋਏਗਾ।
ਫੇਰ ਮੈਨੂੰ ਲੈ ਗਏ ਜੀ ਬਾਬੇ ਕੋਲੇ। ਨਾ ਜੀ, ਉਹ ਤਾਂ ਮੰਜਾ ਹੀ ਲੈ ਗਏ ਜੀ ਬਾਬੇ ਕੋਲੇ, ਮੈਨੂੰ ਤਾਂ ਲੈ ਕੇ ਹੀ ਨਹੀਂ ਗਏ ਜੀ।
ਹਾਂ ਓਹੋ ਯਾਰ ਭੈਣ, ਤੁਹਾਨੂੰ ਸਾਰਿਆਂ ਨੂੰ ਮਜ਼ਾਕ ਨੂੰ ਮੈਂ ਹੀ ਮਿਲਦਾ ਹੁੰਦਾ।
कर लो बात।
ਮੇਰੀ ਤਾਂ ਮੰਜੇ ਦੀ ਲੱਤ ਵੀ ਟੁੱਟ ਗਈ ਇੱਕ।
ਹੁਣ ਤੁਹਾਨੂੰ ਕੀ ਚਾਹੀਦਾ ਹੈ?
ਮੇਰਾ ਮੰਜਾ ਠੀਕ ਕਰਾ ਦਿਓ।
इसको भगाओ महाराज, इसको भगाओ, हम मिलते हैं आपको।
ਮੇਰੇ ਸਾਲੇ ਦਾ ਕਿਸੇ ਦਾ ਮੰਜਾ ਕਿਸੇ
ਮਹਾਰਾਜ, ਮੇਰੇ ਤੋਂ ਸੁੱਤਾ ਨਹੀਂ ਆਉਂਦਾ ਜੀ, ਥੱਲੇ ਮੇਰੀ ਢੂਹੀ ਦੁਖ ਰਹੀ ਹੈ ਜੀ, ਬਾਹਲੀ ਦੁੱਖ।
ਤੂੰ ਇਹਨਾਂ ਮੈਂ ਤੈਨੂੰ ਕਰਾਉਣਾ ਤਾਂ ਭੈਣ ਤੈਨੂੰ ਕਰਾਉਣਾ ਕੀ ਕਹਿੰਦੇ ਹੁੰਦੇ ਹੋ, ਕਰਾਉਣਾ ਤੇਰੀ ਫਿਜ਼ੀਓਥੈਰੇਪੀ
इसकी फिजियोथेरेपी करानी पड़ेगी
ਕਰਾ ਦਿਓ ਜੀ, ਕਰਾ ਦਿਓ, ਮੈਂ ਬਾਹਲਾ ਦੁਖੀ ਆ ਜੀ।
ਕਰਾਉਂਦੇ ਆ ਤੇਰੀ ਫਿਜ਼ੀਓਥੈਰੇਪੀ। ਚੱਲ ਤੂੰ ਯਾਰ ਕੰਮ ਕਰੋ ਭੈਣ, ਵਿਹਲੇ ਕੋਈ ਲੱਭ ਲਿਆਓ, ਕੋਈ 2 ਰੁਪਏ ਕਮਾ ਲਓ।
ਕੀ ਲੱਭ ਲਈਏ ਜੀ? ਤੁਸੀਂ ਆਪ ਤਾਂ ਹੀ 9 ਵਜੇ ਦਾ ਟਾਈਮ ਦੇ ਕੇ 12 ਵਜੇ ਆਉਂਦੇ ਹੋ।
ਉਹ ਤੈਨੂੰ ਪਤਾ ਨਹੀਂ, ਉਹ ਘਰ ਵਾਲੀ ਦੇ ਕੱਪੜੇ ਕੁੱਪੜੇ ਧੋਣੇ ਪੈਂਦੇ ਆ, ਬਾਹਲਾ ਕੰਮ ਹੁੰਦੇ ਆ ਘਰੇ।
महाराज। इसके ना
ਤੁਸੀਂ ਵੀ ਧੋਂਦੇ ਹੋ।
ਹੋਰ ਹਾਂ,
वो जो इसके ढुई है ना, उसके मन के हिलते हैं। जिन्ने तेरे गानी दे मन के नहीं, उन्ने तेरे वैर यार ने।
ਜਿੰਨੇ ਗੱਲ ਦੀ ਗਾਨੀ ਦੇ ਤੇਰੇ ਮਨ ਕੇ ਨੀ ਉਹਨੇ ਤੇਰੇ ਯਾਰ ਵੈਰ ਨੇ।
तेरे मन के नहीं, उन्ने तेरे यार वैर ने, उन्ने तेरे यार वैर ने।
ਚੁੱਪ, ਬੰਦਾ ਬੰਦਾ ਲੱਭ ਲੋ ਯਾਰ ਕੋਈ, ਸਾਰੀ ਦਿਹਾੜੀਆਂ ਐਂ ਟੱਪ ਜਾਂਗੇ।
ਚਲੋ ਪਿੰਦੀ ਲੱਭ ਕੇ ਲਿਆਓ।
ਜਾ ਓਏ ਜਾ, ਬੰਦਾ ਲੱਭ ਕੇ ਲਿਆ। ਉਹ ਮੰਤਰੀ, ਉਹ ਮੰਤਰੀ ਆ ਫੜੀ।
हाँ जी, क्या हुआ?
ਉਹ ਮੇਰੀ ਗੱਲ ਸੁਣ ਯਾਰ, ਇੱਕ ਵੀਰਾ ਬਣ ਕੇ ਰਿਚਾਰਜ ਹੀ ਕਰਦੇ ਯਾਰ।
ओ महाराज क्यों मुझे आप कर्जे में डुबो रहे हो?
ਕਰ ਕਰਜ਼ੇ ਤੇ ਡਬਾਉਣ ਨੂੰ ਦੱਸ ਮੇਰੇ ਸਾਲੇ ਦਾ ਭੈਣ, ਇੱਕ ਤਾਂ ਐ ਨਹੀਂ ਸਮਝ ਆਉਂਦੀ ਇਹ ਹੈ ਕੀ ਯਾਰ, ਇਹ ਕਿੱਥੋਂ ਇਹਨੂੰ ਭਰਤੀ ਕੀਤਾ।
अरे सुबह 100 रुपए का पेट्रोल डलवाया, ठीक है, वही भाई खाते में लिखवा दिया, ठीक है। 350 रुपये पहले के रिचार्ज के रह रहे हैं, आप फिर कह रहे हैं 350 के रिचार्ज कर दो।
ਉਹ ਕਰਦੇ ਕਰਦੇ ਕੋਈ ਨਹੀਂ, ਇਕੱਠੇ ਲੈ ਲਈ ਐਤਕੀ ਤਨਖਾਹ ਦੇ ਵਿੱਚ ਇੰਕਰੀਮੈਂਟ ਕਰ ਦਿਆਂਗੇ ਇਹਦਾ।
कर दो।
ਓਏ ਕੋਈ ਚੱਕਰ ਨਹੀਂ ਨਾ। ਮੇਰੇ ਸਾਲਿਓ, ਮੈਂ ਤੁਹਾਨੂੰ ਦੱਸੀ ਜਾਂਦਾ, ਤੁਸੀਂ ਮੈਨੂੰ ਲਾਈਟਲੀ ਲਈ ਜਾਂਦੇ ਹੋ।
नंगों का बाप है।
ਮੈਂ ਤੁਹਾਨੂੰ ਦੱਸਤਾ, ਮੈਨੂੰ ਲਾਈਟਲੀ ਨਾ ਲਓ, ਮੈਨੂੰ ਲਾਈਟਲੀ ਨਾ ਲਓ।
ਓ ਜੀ ਮਹਾਰਾਜ, ਤੁਹਾਨੂੰ ਕੁਛ ਨਹੀਂ ਕਹਿ ਰਹੇ ਜੀ ਅਸੀਂ, ਰਾਜਾ ਸਾਹਿਬ ਤੁਹਾਨੂੰ
ਮੈਂ ਦੱਸਤਾ, ਮੇਰਾ ਕੱਬਾ ਬਾਹਲਾ ਸੁਭਾਅ, ਬਾਹਲਾ ਕੱਬਾ ਸੁਭਾਅ ਮੇਰਾ।
ਕੋਈ ਤੁਸੀਂ ਗੁੱਸਾ ਕਰਕੇ ਤੁਹਾਨੂੰ ਥੋੜੀ ਕਹਿ ਰਹੇ ਆ।
कर दिया महाराज 350 रिचार्ज।
ਆਹਾ ਹਾ ਹਾ, ਰਿਚਾਰਜ ਹੋ ਗਿਆ, ਕੀ ਬਾਤ ਆ।
खुश हो गया, पैसे नहीं देंगे ये यार।
ਆਹ ਹੈ, ਹੁਣ ਮੇਰੀ ਗੱਲ ਸੁਣ ਲਓ ਬਈ, ਹੁਣ ਹੋ ਗਿਆ ਆਪਣਾ ਰਿਚਾਰਜ, ਠੀਕ ਹੈ।
ਲੰਗ। ਹਾਂਜੀ,
ਹੁਣ ਆਪਣਾ ਆਪਾਂ ਆਨਲਾਈਨ ਸਿਸਟਮ ਵੀ ਕੀਤਾ ਵਾ, ਜੇ ਆਪਾਂ ਨੂੰ ਕੋਈ ਅੱਦਾਂ ਮੇਲ ਨਹੀਂ ਆਉਂਦੀ, ਕੋਈ ਫਰਿਆਦੀ ਨਹੀਂ ਆਉਂਦਾ ਨਾ, ਤਾਂ ਆਪਾਂ ਨੂੰ ਆਨਲਾਈਨ ਸਿਸਟਮ ਆਪਣੇ ਕੋਲ, ਠੀਕ ਹੈ।
ਠੀਕ ਹੈ ਜੀ, ਹਾਂਜੀ
ਤਾਂ ਮੇਰੀ ਗੱਲ ਸੁਣ ਲਓ, ਪੂਰੀ ਪੁਆਇੰਟ ਬਾਤ ਕਰਨੀ ਹੈ ਮੇਰੇ ਸੇ, ਠੀਕ है, क्योंकि मैं कभी कभी हिंदी बोलता हूँ, कभी कभी मैं पंजाबी बोलता हूँ, ठीक है।
ਠੀਕ ਹੈ ਜੀ। ਜੀ ਬੋਲੀਏ ਤੁਸੀਂ,
हाँ, ਤੁਸੀਂ ਵੀ ਐਂ ਕਰਨਾ ਗਾ।
ਤੁਸੀਂ ਵੀ ਬੋਲੀਏ ਜੀ।
ठीक है
ਹਾਂਜੀ
ਹਾਂ, ਕੰਮ ਤੋਂ ਕੱਢ
महाराज, ਅਸੀਂ यही बोलते होने हैं।
ਮਹਾਰਾਜ, ਬੋਲੀਏ ਜੀ ਤੁਸੀਂ।
ਦੂੰ ਮੇਰੇ ਸਾਲੇ ਦੀ ਨੂੰ, ਮੈਂ ਦੱਸਤਾ।
ਤੁਸੀਂ ਐ ਨਾ ਬੋਲਿਆ ਕਰੋ ਮੈਨੂੰ महाराज, आप मुझे गुस्सा आया था, फिर रिचार्ज भी करवा लिया, आप गुस्सा दिखा रहे हैं, आप देख लो यहाँ पे।
ਮੇਰੀ ਗੱਲ ਸੁਣੋ, ਹੁਣ ਆਪਣਾ ਹੈ ਬਈ, ਆਪਣਾ ਹੈ ਆਨਲਾਈਨ ਸਿਸਟਮ ਚੱਲਦਾ ਨਾ, ਹੁਣ ਆਪਾਂ ਨੂੰ ਜੇ ਮੇਲ ਆ ਗਈ, ਠੀਕ ਹੈ, ਕਿਸੇ ਦੀ ਵੀ, ਠੀਕ ਹੈ, ਨਾਲ ਨਾ ਬੰਦੇ ਬਣ ਕੇ ਐਂ ਖੜ ਜਾਓ ਵੀ ਆ ਤਾਂ ਬਾਹਲੇ ਬਿਜ਼ੀ ਆ, ਸਾਡੇ ਕੋਲ ਟਾਈਮ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਫਰਿਆਦੀ ਨੂੰ ਮਿੰਟ 'ਚ ਕੱਢ ਦਿਓ, 5 ਮਿੰਟ ਦੇ ਵਿੱਚ।
मेल आ गई, मेल आ गई, अरे महाराज मेल आ गई।
ਆ ਮੇਲ ਆ ਗਈ, ਆ ਮੇਲ ਆ ਗਈ, ਮੇਲ ਆ ਗਈ, ਮੇਲ ਆ ਗਈ, ਮੇਲ ਆ ਗਈ, ਮੇਲ ਆ ਗਈ। ਓਏ ਫੜਿਆ ਨਹੀਂ ਜਾਂਦਾ, ਬਵਾਸੀਰ ਹੈ। ਓਏ ਮੇਲ ਆ ਗਈ, ਜਲਦੀ ਕਰੋ ਜਲਦੀ।
ओहो, आपको दो दो बीमारी है क्या?
ਕਿਹੜੀ?
एक पहले वहां पे बता रहे थे जब अंदर आ रहे थे।
ਓਏ ਉਹ ਵੀ ਹੈ ਉੱਚਾ, ਕੰਨ ਤੋਂ ਵੀ ਇੱਕ ਪਾਸੋਂ ਗਿਆ ਤੁਹਾਨੂੰ।
ਮਹਾਰਾਜ, ਇਹਦਾ ਬਵਾਸੀਰ ਦਾ ਇਲਾਜ ਕਰਾ ਲਓ ਜੀ, ਬਾਬਾ ਬੰਗਾਲੀ ਤੋਂ ਜੀ।
ਓਏ ਉਹ ਨਹੀਂ, ਬਾਬੇ ਬੰਗਾਲੀ ਕੋਲ ਗਿਆ ਸੀ, ਉਹ ਗਿਆ ਸੀ ਉਹਦੇ ਕੋਲ ਵੀ।
डॉक्टर बंगाली।
ਮੈਂ ਨਹੀਂ ਆਂਦਾ ਮੁੜ ਕੇ ਬਾਹਲਾ ਯਾਰ, ਮੇਰਾ ਤਾਂ ਮੈਂ ਕੀ ਦੱਸਾਂ, ਨਾ ਹੱਸਣ ਜੋਗਾ ਨਾ ਰੋਣ ਜੋਗਾ। ਸਾਰੇ ਦੰਦ ਕਰਦੇ ਆ, ਤੁਹਾਨੂੰ ਕੀ ਪਤਾ ਦੁੱਖ ਤੇ ਤੁਹਾਡੇ ਹੋਊਗੇ ਨਾ ਕਿਸੇ ਦਿਨ, ਤੇ ਤੁਹਾਡੇ ਫੁੰਸੇ ਹੋਣ ਏਡੇ ਏਡੇ, ਤੁਹਾਨੂੰ ਫੇਰ ਪਤਾ ਲੱਗੂ।
ਆ ਮਹਾਰਾਜ ਤੁਹਾਡੇ ਹੋ ਗਏ,
अरे महाराज रिचार्ज कर दिया, देखो आप।
ਮੇਲ ਆ ਗਈ, ਬਸ ਬੰਦੇ ਬਣ ਗਏ ਬੰਦੇ।
ਸਾਨੂੰ ਪਤਾ ਹੀ ਲੱਗ ਗਿਆ ਜੀ।
ਓਏ ਉਰੇ ਆ, ਓਏ ਛੋਟੇ ਉਰੇ ਆ ਜਾ।
ਪਿੰਦੀ।
ए भिंडी भिंडी पिंदी
ਜਾ ਐਂ ਕਰਦੇ, ਕੋਕ ਲੈ ਕੇ ਇੱਕ ਜਾ, ਜਾ ਬੁੱਗੇ ਕੋਕ ਲੈ ਕੇ ਆ।
भिंडी मेरे भी पिंदी मेरे भी लिए लेके आना एक।
ਉਹ ਨਹੀਂ ਨਹੀਂ, ਇੰਨਾ ਵਾਸਤੇ ਲੈਣਾ, ਪਾਣੀ ਦਾ ਗਲਾਸ ਲਿਆ ਦੇ, ਮਿਕਸ ਕਰ ਲਾਂਗੇ।
कोई नहीं, पैसे तो मैं नहीं देने ना, कोई बात नहीं।
ਉਹ ਮਿਕਸ ਕਰ ਲਾਂਗੇ। ਕੋਕ ਲਿਆ ਇੱਕ 20 ਵਾਲਾ। ਚੱਲ ਚੱਲ, ਪਹੁੰਚ ਪਹੁੰਚ ਪਹੁੰਚ।
ਓ ਰਾਜਿਆ, ਓ ਰਾਜਿਆ,
ਓਏ ਆ ਕਿੱਧਰੋਂ ਆ ਗਈ ਓਏ?
ਕੀਤੀ ਪਈ ਹੈ, ਤੂੰ ਮੇਰੇ ਚੈੱਕ ਕੀਤੀ?
ਉਹ ਮੇਲ ਕਿੱਥੋਂ ਚੈੱਕ ਕਰਾਂ, ਮੈਂ ਤਾਂ ਰਿਚਾਰਜ ਹੀ ਹੁਣ ਕਰਕੇ ਦਿੱਤਾ ਇਹਨੇ ਬੁੱਗੇ ਨੇ।
ਤੇ ਤੇਰਾ ਟੋਲ ਫ੍ਰੀ ਨੰਬਰ?
ਉਹ ਟੋਲ ਫ੍ਰੀ ਵੀ ਟਾਵਰ ਦੀ ਗੱਲ ਚੱਲੀ ਜਾਂਦੀ ਹੈ, ਟਾਵਰ ਖਰਾਬ ਹੋ ਗਿਆ ਸੀਗਾ, ਟਾਵਰ ਲਵਾਇਆਗਾ ਅਸੀਂ ਕਰਕੇ।
ਬਸ ਤੂੰ ਇਹੋ ਜਿਹੇ ਇਨਸਾਫ ਕਰੇਂਗਾ ਜਿਹੋ ਜਿਹਾ ਰਿਚਾਰਜ ਕਰ ਲੈਣਾ ਹੈਗਾ।
ਉਹ ਬੋਲਦੀ ਕਿਵੇਂ, ਇਹਨੂੰ ਸਮਝਾ ਲਾ।
ये ऐसी बोलेगी महाराज आप रिचार्ज तो कराते नहीं,
ਉਹ ਹੁਣ ਰਿਚਾਰਜ ਕਰਾ ਲਾਂਗੇ, ਕੋਈ ਗੱਲ ਨਹੀਂ, ਹੁਣ ਟੈਨਸ਼ਨ ਨਾ ਲਓ ਜੀ, ਹੁਣ ਕਰ ਦਾਂਗੇ ਥੋੜਾ ਦੱਸੋ, ਟਾਵਰ ਵੀ ਕਰਾ ਦਾਂਗੇ, ਕੋਈ ਗੱਲ ਨਹੀਂ।
तो टावर भी ठीक करवाने वाला है आपका।
ਪਹਿਲਾਂ ਤੁਸੀਂ ਆਪਦਾ ਉਲਝ ਲਓ, ਮੈਂ ਚੱਲੀ ਹਾਂ ਦੂਜੇ ਰਾਜੇ ਕੋਲੇ, ਉਹਦੇ ਨਾਲ ਕਰਦੀ ਹਾਂ ਗੱਲ ਮੈਂ ਜਾ ਕੇ। ਤੁਹਾਡਾ ਤਾਂ ਹੋ ਗਿਆ, ਕੰਜਰ ਕਲੇਸ਼ ਹੀ ਨਹੀਂ ਖਤਮ ਹੁੰਦਾ ਤੁਹਾਡਾ ਤਾਂ ਆਪਸ 'ਚ।
ਮੰਤਰੀ।
नहीं नहीं, चुप महाराज, चुप कर दिए महाराज।
ਮੈਂ ਕਿਹਾ ਜੀ, ਮੇਰੀ ਲੈ ਲਓ ਈਮੇਲ ਆਈਡੀ।
ਆ ਖੜ ਜਾ ਕੰਜਰਾ, ਜਿਹੋ ਜਿਹੇ ਰਾਜੇ ਉਹ ਜਿਹੇ ਆ ਪਾਲ ਰੱਖੇ ਨੇ ਆਪਦੇ ਸਿਪਾਹੀ।
ਮੈਂ ਤਾਂ ਇੱਕ ਫਰਿਆਦੀ ਆਇਆ ਸੀਗਾ, ਉਹ ਵੀ ਜਾਂਦਾ ਮਨਾਓ ਉਹਨੂੰ, ਉਹਦਾ ਕੋਈ ਹੱਲ ਕਰਾਓ।
बड़ा आप जाओ महाराज, आपको बोल रही है वो, हमारे कहाँ पर सुनेगी।
ਭੈਣੇ, ਤੁਰਿਆ ਨਹੀਂ ਜਾਂਦਾ। ਭੈਣੇ, ਮੇਰੀ ਗੱਲ ਸੁਣ ਭੈਣੇ, ਆਏ ਤੂੰ ਇੱਥੇ ਬਹਿ ਜਾ, ਆ ਜਾ, ਤੂੰ ਜਾਣਾ ਕਿਤੇ, ਇੱਥੇ ਬਹਿ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰੀ ਭੈਣ, ਇੱਥੇ ਬਹਿ ਜਾ। ਇਹ ਤੁਰਿਆ ਨਹੀਂ ਜਾਂਦਾ, ਕੀ ਦੱਸਾਂ ਤੈਨੂੰ, ਬਿਮਾਰੀਆਂ ਵਾਲੀਆਂ।
ਤੇਰੇ ਤੋਂ ਆਪਦਾ ਇਲਾਜ ਨਹੀਂ ਹੁੰਦਾ, ਤੂੰ ਸਾਡੇ ਕੀ ਇਲਾਜ ਕਰੇਗਾ?
ਉਹ ਕਰ ਦਾਂਗੇ, ਤੇਰਾ ਇਲਾਜ ਵੀ ਕਰ ਦਾਂਗੇ।
ਕਰੀ ਬੈਠਾ ਤੂੰ ਇਲਾਜ।
ਉਹ ਭੈਣੇ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਕੋਕ ਲਿਆ ਕੇ ਦੇ ਜਾ ਓਏ, 20 ਵਾਲਾ ਕੋਕ ਲਿਆ ਕੇ ਦੇ।
ਤੈਨੂੰ ਯਾਦ ਆ ਪਿਛਲੀ ਵਾਰ ਤੂੰ ਮੈਨੂੰ ਕੋਕ ਜਿਹੜਾ ਮੰਗਵਾ ਕੇ ਦਿੱਤਾ ਸੀ, ਕਿਹੜਾ ਕੋਕ ਸੀ ਉਹ?
ਕਿਉਂ, ਕੋਕ ਨਹੀਂ ਸੀ?
ਖੰਡ ਘੋਲ ਕੇ ਮੈਨੂੰ ਪਿਆਤੀ ਉਹਦੇ 'ਚ, ਕੱਢਦਾ ਦੰਦ।
ਓਹੋ, ਤੇ ਕੋਈ ਉਹ ਤਾਂ ਬਾਹਲੀ ਟੁੱਟੀ ਹੋਈ ਫਿਰਦੀ ਐ। ਜਾ ਯਾਰ, ਇਹਨੂੰ ਜਾ ਕੇ ਏਸੀ ਵਾਲੇ ਕਮਰੇ 'ਚ ਛੱਡ ਕੇ ਆਓ, ਜਾ।
चलो आओ, अब मैं आपको एसी रूम में छोड़ के आते हूँ।
ਜਾ।
महाराज, आप इधर बैठिए।
ਮੇਰੀ ਗੱਲ ਸੁਣ ਲੈ ਓਏ, ਉਹ ਕੀ ਕਹਿੰਦੇ, ਉਹ ਬਾਹਰ ਦੇਣਾ ਛੱਡਿਓ ਏਸੀ, ਭਾਵੇਂ ਨਾ ਮੀਟਰ ਦਾ ਬਿੱਲ ਨਹੀਂ ਭਰਿਆ ਜਾਣਾ।
नहीं नहीं, मैं आप एसी में छोड़ के आता हूँ।
ਅੱਗੇ ਭਗਵੰਤ ਮਾਨ ਨੇ ਛਾਲਾਂ ਚਕਾ ਰੱਖੀਆਂ।
चलिए आप आगे
ਆਏ ਓਏ, ਆ ਇੱਕ ਤਾਂ ਇਹਨਾਂ ਨੇ ਕਲਪਾਤਾ ਸਾਰਾ ਸਾਰਾ, ਕਿੱਥੇ ਕਰਾਏ ਮੂਡ ਖਰਾਬ ਕਰ ਦਿੰਦੇ ਆ।
ਕੀ ਹੋ ਗਿਆ ਮਹਾਰਾਜ?
ਕੀ ਫਰਿਆਦੀ ਵਾਲੇ ਯਾਰ, ਮੈਂ ਤਾਂ ਨਾ ਯਾਰ ਰਾਜੇ ਵਾਲਾ ਨਾ ਯਾਰ ਕੰਮ ਜਿਹਾ ਹੈਗਾ ਤਾਂ ਔਖਾ, ਚੱਲ ਕੋਈ ਗੱਲ ਨਹੀਂ, 2 ਰੁਪਏ ਬਣਦੇ ਵੀ ਆ। ਓਏ ਤੈਨੂੰ ਦੇ ਦਿਓ ਕੰਮ। ਓਏ ਮੇਰੀ ਗੱਲ ਸੁਣ ਓਏ, ਬਹੁਤ ਹੋ ਗਿਆ ਯਾਰ, ਅੱਜ ਤਾਂ ਗਾਣਾ ਵਜਾਣਾ ਸ਼ੁਰੂ ਕਰ ਓਏ, ਨੱਚ, ਉਹ ਗਾਣੇ ਨੱਚਦੇ ਬੁੱਗੇ, ਬਸੰਤੀ ਬਸੰਤੀ ਵਾਲੇ ਨੱਚਦੇ, ਜਬ ਤੱਕ ਹੈ ਜਾਨ।
क्या हो गया? हाँ, कौन से पे? जब तक है जान जाने जहां मैं नाचूंगी, मैं नाचूंगी, मैं नाचूंगी,
ਜਾਨੇ ਜਹਾਂ ਮੈਂ ਨਾਚੂੰਗੀ। ਇੱਧਰ ਦੀ, ਇੱਧਰ ਦੀ ਨਾਚੂੰਗੀ, ਇੱਧਰ ਦੀ ਆਏ ਨਹੀਂ ਆਏ, ਉੱਤੋਂ ਦੀ ਆਉਂਦੇ ਕਿਹੜਾ ਆਉਂਦੇ ਓਏ, ਉੱਤੋਂ ਦੀ ਕਿਹੜਾ? ਹਾਂ, ਉਹ ਲੈ, ਉਹ ਲੈ, ਨਾਚੂੰਗੀ ਮੈਂ ਨਾਚੂੰਗੀ।
मैं नाचूंगी, मैं नाचूंगी, जब तक है जान जाने जहां मैं नाचूंगी, मैं नाचूंगी।
ਕਿੱਧਰ ਗਏ? ਆ ਮੇਰੇ ਸਾਲੇ ਦੇ ਨੂੰ ਮੌਕਾ ਚਾਹੀਦਾ ਹੁੰਦਾ, ਤੂੰ ਮੇਰੇ ਹੱਥੋਂ ਨਿਕਲ ਜਾਂਦੀ ਐ।
अब मेरा ये डांस हो रहा था ना, आपको पता है, आपका मन खुश कर रहे थे हम।
ਸਾਡੇ ਆ ਪਰਾਂ ਤੋਂ ਸਿੱਕੀ ਗਾਣਾ ਇਹਦੇ ਵਾਸਤੇ ਪਤਾ ਕਿਹੜਾ ਬਣਦਾ? ਸਾਡੇ ਆ ਪਰਾਂ ਤੋਂ ਸਿੱਕੀ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
आप अपनी जगह पे आए, ये जगह है हमारी।
ਮੇਰੇ ਸਾਲੇ ਦੀ ਕਰਦੀ ਕੀ ਆ
ਮਹਾਰਾਜ, ਤੁਹਾਨੂੰ ਗਲਤ ਫਹਿਮੀ ਹੋ ਗਈ, ਤੁਹਾਡੀ ਭੋਲੀ ਮੰਤਰੀ ਤੁਹਾਡੀ ਰਹਿਣੀ ਜੀ ਇਹ।
ਇਹ ਤਾਂ ਮੇਰੀ ਰਹੂਗੀ ਮਰਦੇ ਦਮ ਤੱਕ। ਕਾਕਾ, ਮੇਰੀ ਗੱਲ ਸੁਣ ਲਾ, ਠੀਕ ਹੈ? ਇਹ ਮੇਰੀ ਗੱਲ ਸੁਣ ਜਾਣ, ਐਂ ਕਰ, ਮੇਰੀ ਗੱਲ ਸੁਣ ਆਪਣੇ ਨਾ, ਉਹ ਮੇਰੀ ਗੱਲ ਸੁਣ ਲੋ, ਉਹ ਖਜ਼ਾਨੇ ਵਿੱਚੋਂ 500 ਮੁਦਰਾ ਲੈ ਗਿਆ ਓਏ, ਅੱਜ ਮੈਂ ਥਾਰ ਬੁੱਕ ਕਰਾ ਕੇ ਆਣੀ ਆ।
इधर जाओ आप इधर जाओ। ऐसे ही महाराज शक करेंगे फिर वैसे ही। <laughs> यार अरे पहले महाराज उस मोटरसाइकिल की बैटरी तो ठीक करवा लो, धक्का लगा के स्टार्ट करना पड़ता है।
ਮੇਰੇ ਕਿਉਂ ਇਹਦੇ ਸਾਹਮਣੇ ਬੇਇੱਜ਼ਤੀ ਕਰਾਈ ਜਾਂਦਾ ਮੇਰੀ?
तो आप ऐसे ऐसे ना, वो कहते हैं ना भी चादर पैर जितने हो वहां पर पसारना चाहिए।
ਬਸ ਉਵੇਂ ਹੀ ਆ, ਉਵੇਂ ਹੀ ਆ। ਤੂੰ ਮੇਰੀ ਗੱਲ ਸੁਣ, ਐਂ ਕਰ, ਤੀਰ ਛੱਡ ਯਾਰ Udhda ਇੱਕ।
हाँ, तीर छोड़ दूं?
ਹਾਂ,
ਮਹਾਰਾਜ, ਤੀਰ ਕਿਉਂ ਛੱਡ ਰਹੇ ਹੋ ਇਹ?
ਉਹ ਬਥੇਰੇ ਵਿਹਲੇ ਫਿਰਦੇ ਆ ਲੋਕ, Udhda ਤੀਰ ਦੇ ਕੇ ਇੱਕ ਅੱਧਾ ਤਾਂ ਫੜ ਕੇ ਬੱਖੀ ਚਾਪੇ ਲੈ ਲੂਗਾ ਆਪਣਾ ਤਾਂ ਕੰਮ।
कहाँ पर छोड़ना महाराज?
ਓਏ ਓਏ, ਉਧਰ ਨੂੰ
ਓਏ ਓਏ ਓਏ।
कहाँ?
ਛੱਡ, ਉਧਰ ਨੂੰ, ਪਰੇ ਨੂੰ, ਪਰੇ ਨੂੰ, ਛੱਡ ਦੇ, ਛੱਡ ਦੇ, ਜਾਣ ਦੇ, ਬਾਹਰ ਜਾਣ ਦੇ।
अच्छा वहां पे।
ਬਥੇਰੇ ਫਿਰਦੇ ਆ ਓਏ Udhda ਤੀਰ ਲੈਣ ਵਾਲੇ।
<laughs> महाराज हमने Udhda ਤੀਰ।
ਓਏ ਆਪਣੇ ਕੋਲ ਆਪੇ ਫਰਿਆਦ ਲੈ ਕੇ ਆ ਜਾਊਗਾ ਕੋਈ।
सही बात है महाराज।
ਓਏ ਐਵੇਂ ਤਾਂ ਨਹੀਂ, ਆਏ ਨਹੀਂ ਕੰਮ ਚੱਲਦੇ, ਆਏ ਨਹੀਂ ਕੰਮ ਚੱਲਦੇ।
ਮਹਾਰਾਜ, ਹੁਣ ਫਿਰ ਤਨਖਾਹ ਪੱਕੀ?
ਹਾਂ, ਤਨਖਾਹਾਂ ਪੱਕੀਆਂ ਤੁਹਾਡੀਆਂ। ਤਨਖਾਹ ਰਾਜਾ ਦਾ ਪੱਕਾ ਹੋ ਜੇ ਪਹਿਲਾਂ, ਫਿਰ ਤੁਹਾਡੀਆਂ ਵੀ ਕਰ ਦੂਗਾ।
बैटरी डलवाया महाराज, पहले बैटरी तनख्वाह बाद में दे देना, पहले बैटरी डलवानी है।
ਕਿੰਨਾ ਇੰਕਰੀਮੈਂਟ ਲਾਉਂਗੇ ਜੀ?
ਉਹ ਦਲਵਾ ਲਾਂਗੇ ਬੈਟਰੀ ਭੈਣ ਚ।
ਮਹਾਰਾਜ, ਇੰਕਰੀਮੈਂਟ ਕਿੰਨਾ ਲਾਉਂਗੇ?
ਉਹ ਯਾਰ ਕੀ ਇੰਕਰੀਮੈਂਟ, ਕਿੰਨੀ ਤਨਖਾਹ ਤੇਰੀ? ਮੰਤਰੀ ਕਾਪੀ ਚ ਦੇ ਕੇ ਤਨਖਾਹ ਦੱਸ ਤੇਰੀ ਓਏ।
ਮਹਾਰਾਜ, 4000 ਆਈ, 6000, 2000 ਤਾਂ ਵਧਾਓ ਜੀ।
ਚਾਰ, ਉਹ 4000 ਕਿਉਂ ਆ ਤੇਰੀ? 6000 ਪਿਛਲੀ ਵਾਰ ਮੈਂ 6000 ਦਿੱਤਾ ਤੈਨੂੰ।
ਮਹਾਰਾਜ, ਮੈਨੂੰ 4000 ਦਿੱਤੀ ਹੈ ਤੁਹਾਡੀ ਭੋਲੀ ਮੰਤਰੀ ਨੇ ਜੀ।
ਉਹ
आपका महीना बढ़ाना है, महीना।
ਨਹੀਂ
ਮੇਰੇ ਸਾਲੇ ਦੀ 2000 ਕਿਹਨੂੰ ਦੇ ਦੇ, ਕਿਹੜੇ ਖਸਮ ਨੂੰ ਦੇ ਆਈ 2000 ਰੁਪਇਆ?
अरे महाराज मेरी बात सुनो, मुझे उससे बात करने दो। आपका महीना बढ़ाना ना।
ਨਹੀਂ ਨਹੀਂ ਮਹਾਰਾਜ, ਉਹਨੂੰ ਪਹਿਲਾਂ 2000 ਦਾ ਹਿਸਾਬ ਪੁੱਛ ਲਓ ਜੀ।
अरे
ਮੈਂ
ਉਹ 2000 ਦਾ ਕਰ ਲਾਂਗੇ ਹਿਸਾਬ। ਦੱਸ ਬੁੱਗੇ, ਪਹਿਲਾਂ ਗੱਲ ਦੱਸ ਕੀ ਹੈ।
ਨਹੀਂ ਨਹੀਂ
मेरी बात सुनो, आपने
ਨਹੀਂ, ਮੇਰੀ ਭੋਲੀ ਆਏ ਨਹੀਂ,
ਨਹੀਂ ਮਹਾਰਾਜ।
यार मेरी बात सुनो, आपने महीना बढ़ाना ना, आपका महीना
ਮੇਰੀ ਭੋਲੀ ਹੈ, ਮੇਰੀ ਭੋਲੀ ਦਾ ਬਾਲੀ।
अरे मंत्री जी, आपने के आप मेरी बात बताओ पहले।
बढ़ाना, आपने एक बार बता दो, महीना बढ़ाना आपका बताओ।
आपने 2000 रुपये क्यों कटा हमारा?
वो तो मैं बता दूंगा आपको, पहले आपको आपका
नहीं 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 महाराज, इनसे पूछिए 2000 रुपये क्यों कटे इन्हें मेरा।
ਉਹ ਕੋਈ ਨਹੀਂ, ਪਹਿਲਾਂ ਉਹਦੀ ਗੱਲ ਤਾਂ ਸੁਣ ਲੈ, ਇੱਥੇ ਨਾ ਮਰ ਜਾ ਕਰੋ।
मेरी बात तो सुन लो, मेरी बात सुन लो।
सुनो।
आपका महीना बढ़ाना ना है, चलो आज से इनका महीना 40 दिन का।
हाँ, क्यों? देख लो महाराज।
अरे महीना ही बढ़ाना है महाराज,
ਸਹੀ ਹੈ, ਮਹੀਨਾ ਬੱਚਾ ਸਹੀ
सही है, महीना बढ़ गया आपका।
ਨਹੀਂ ਨਹੀਂ ਮਹਾਰਾਜ, 30 ਦਾ ਮਹੀਨਾ ਦਾ 40 ਦਾ ਕਿੱਥੋਂ ਆ ਗਿਆ
ਹੈ। ਅਸੀਂ 40 ਦਾ ਕਰਾਂਗੇ, ਸਾਡੇ ਚੱਲਦਾ, ਸਾਡਾ ਚੱਲਦਾ ਧੱਕਾ ਅਸੀਂ।
अरे महाराज ਕਰਕੇ ਛੱਡਾਂਗੇ।
ਉਹ ਭੂਰਤੀ ਓਏ, ਸਾਡਾ ਚੱਲਦਾ ਧੱਕਾ, ਅਸੀਂ ਤਾਂ ਕਰਦੇ
ਮਹਾਰਾਜ? ਫਿਰ ਆਪਾਂ ਕੰਮ ਹੋਰ ਦੇਖਾਂਗੇ ਜੀ।
ਓਏ ਇੱਕ ਬਾਤ ਹੀ ਹੈ ਮਹਾਰਾਜ, ਭੋਰਨ ਵਾਲੇ ਭੋਰ ਜਾਂਦੇ ਨੇ,
ਮੈਂ ਤਾਂ ਮੈਨੂੰ
ਪਾੜ ਕੇ ਸੀ ਨਾ ਪੱਥਰਾਂ।
ਬੱਖੀਆਂ ਦਾ ਪੱਥਰਾਂ ਦਾ।
ਮਹਾਰਾਜ ਆਪਾਂ ਮੈਂ ਜਾਣਾ ਹੀ ਕਿਸੇ ਹੋਰ ਰਾਜ ਕੋਲੇ
ਹਾਂ, ਐ ਨਾ ਕਰ ਬੁੱਗੇ, ਰਹਿ ਕੋਣ ਗਿਆ ਦਰਬਾਰ ਤੇ? ਤੂੰ ਤੇ ਮੈਂ ਤੇ ਇਹ ਤਿੰਨ ਤਾਂ ਜਣੇ ਆ।
ਮਹਾਰਾਜ। ਫਿਰ ਮੈਨੂੰ ਨਹੀਂ ਜੀ, ਇਹਨੂੰ ਕਹ ਮੇਰੇ 2000 ਰੁਪਏ ਵਾਪਸ ਕਰੇ।
ਉਹ ਕੋਈ ਨੀ ਬੁੱਗੇ, 4000 ਤਨਖਾਹ ਗਈ ਬਾਤ ਤੇਰੀ 3500 ਅਗਲੇ ਮਹੀਨੇ ਤੋਂ।
ਹਾਂਜੀ। ਓ ਯਾਰ ਮੈਂ ਮਹਾਰਾਜ, ਤੁਸੀਂ ਤਾਂ ਘਟੀ ਜਾਂਦੇ ਹੋ।
ਉਹ ਕੋਈ ਗੱਲ ਨੀ ਬੁੱਗੇ,
अरे 500 का रिचार्ज भी करेंगे ना आपका, फोन का रिचार्ज करेंगे ना हम आपका,
ਕਿਉਂ ਹਿਸਾਬ ਤਾਂ ਸਾਰਾ ਚੱਲਦਾ ਬੁੱਗੇ, ਟੈਨਸ਼ਨ ਨਾ ਲੈ, ਤੇਰੇ ਜਵਾਕ ਚੱਲੇ ਸਾਰੇ ਸੈੱਟ ਕਰ ਦਾਂਗੇ ਆਪਾਂ।
टेंशन मत लो,
ਦਰਬਾਰ 'ਚ ਆ ਗਿਆ ਤੂੰ।
ਚਲੋ ਠੀਕ ਹੈ ਜੀ ਫਿਰ,
ਹਾਂ ਠੀਕ ਹੈ,
ठीक है। तैयार है करो आप, समझा करो।
ਠੀਕ ਹੈ।
हाँ <coughs> महाराज बैठे हैं, थोड़ा ध्यान से भाई।
ਕੋਈ ਚੱਕਰ ਨਹੀਂ। ਐਸਾ ਲਓ ਅੱਛਾ
पहले शक
ਕੀ ਮਹਾਰਾਜ ਬੈਠੇ ਓਏ?
ये महाराज कुछ नहीं, वैसे ही चलती है ना, तनख्वाह की बात कर रहे हैं महाराज, तो वैसे ही शक करते हैं हम पे, तो आप भी
ਉਹ ਮੈਂ ਤਨਖਾਹ ਦੀ ਕਹਿ ਰਿਹਾ ਸੀਗਾ ਜੀ ਮੈਂ।
ਮੇਰੀ ਗੱਲ ਸੁਣ ਓਏ, ਤੂੰ ਐਂ ਕਰ, ਤੂੰ ਚੱਲ ਓਏ ਪਿੱਛੇ, ਮੈਂ ਟੂਬ ਲਵਾ ਲਾਂ, ਮੈਂ ਬੜਾ ਦੁਖੀ ਹਾਂ, ਟੂਬ ਲਾ ਓਏ।
मैं इधर
ਚੱਲ ਤੂੰ ਜਾ ਯਾਰ, ਆਦਾ ਰੋਟੀ ਰੋਟੀ ਖਾਇਓ। ਆਇਆ ਉਹ ਟੂਬ ਲਾ ਮੇਰੇ।
चलो चलो महाराज आप इधर चलो, आप मुद्दे पड़ जाओ नीचे।
ਰੋਟੀ ਖਵਾਇਆ ਲੰਡ।
ट्यूब लगाया तो आपकी।
ਉਹ ਮੇਰੇ ਸਾਲਿਆ, ਉਹ ਤੇ ਨਹੀਂ ਪੈਰਾਂ ਤੇ ਲਾਉਣੀ ਐ।
ओहो महाराज, मैं क्या कहीं जहाँ बवासीर हुई ना वहां पे टूब गया।
ਇਹਦੀ ਮੇਰੇ ਸਾਲੇ ਦਾ।
अरे महाराज ਤੁਸੀਂ ਤੀਰ ਤਾਂ ਛੜਾਤਾ, ਇਸ ਤੀਰ ਦਾ ਨਾਮ ਕੀ ਸੀਗਾ?
ਉਹ ਬੁੱਗੇ, ਇਹ ਇਨਸਾਫ ਵਾਲਾ ਤੀਰ ਸੀ। ਜਿਹੜਾ ਵੀ ਬੇਈਮਾਨ ਹੋਇਆ ਨਾ, ਸਿਰੇ ਦਾ ਖੱਚ ਬੰਦਾ ਹੋਇਆ, ਉਹਦੇ ਜਾ ਕੇ ਬੱਖੀ 'ਚ ਵੱਜਣਾ ਇਹ ਤੀਰ।
हाँ जी।
ਇਹ ਮਾੜਾ ਮੋਟਾ ਤੀਰ ਨਹੀਂ ਸੀਗਾ ਇਹ।
अच्छा महाराज, अच्छा ये जो उड़ता तीर छोड़ा था हमने, ये इंसाफ वाला तीर था।
ਹਾਂ, ਉਹ ਤੀਰ ਆ ਇਹ। ਹਾਂ, ਇਨਸਾਫ ਵਾਲਾ ਤੀਰ ਆ ਇਹ।
ठीक है।
ਸਹੀ ਕਿਹਾ ਜੀ ਤੁਸੀਂ,
ਹਾਂ, ਮਾੜੇ ਮੋਟੀ ਚੀਜ਼ ਨਾ ਸਮਝੀ।
ਸਹੀ ਹੈ।
ਮਹਾਰਾਜ, ਮਹਾਰਾਜ, ਤੁਸੀਂ ਮੋਤਿਆਂ ਵਾਲੀ ਸਰਕਾਰ, ਮੇਰਾ ਇਨਸਾਫ ਕਰੋ ਜੀ।
ਤੇ ਵਾਲੀ ਸਰਕਾਰ ਦਾ ਹੁਣ ਤਾਂ ਕਰਨਾ ਕੋਈ ਇਨਸਾਫ। ਹਾਂ ਦੱਸ ਕਾਕਾ, ਕੀ ਕੰਮ ਹੈ?
ਮੇਰੇ ਜਵਾਕ ਰੁੱਲ ਗਏ ਜੀ, ਮੇਰਾ ਘਰ ਢਹਿ ਗਿਆ, ਮੇਰੀ ਜਨਾਨੀ ਛੱਡ ਗਈ ਮੈਨੂੰ।
ਕਿਉਂ? ਹਾਂ, ਲੱਛਣ ਨਹੀਂ ਹੋਣੇ ਵਸਾਉਣ ਵਾਲੇ, ਦੱਸ।
ये वो तो नहीं है स्टूला?
ਹਾਂ ਤੂਲਾ ਓਏ ਬੁੱਗੇ, ਹਾਂ ਗੱਲ ਦੱਸ ਕੀ ਹੋਈ ਹੈ?
ਨਹੀਂ ਜੀ ਨਹੀਂ,
ਕੋਈ ਨਹੀਂ, ਘਬਰਾਣਾ ਘਬਰਾਣਾ, ਗੱਲ ਦੱਸ।
ਦੱਸ ਦੱਸ ਗੱਲ ਦੱਸ ਕੀ ਹੋਇਆ?
ਪਹਿਲਾਂ ਮੈਂ ਗਰੀਬ ਹੁੰਦਾ ਸੀਗਾ ਜੀ, ਸੁੱਖ ਦੀ ਰੋਟੀ ਖਾਂਦਾ ਸੀਗਾ, ਪਰ ਬਾਅਦ ਚ ਮੈਂ ਆਸ-ਪਾਸ ਦੇਖੇ ਵੱਡੇ ਵੱਡੇ ਘਰ, ਵੱਡੀ ਵੱਡੀ ਗੱਡੀਆਂ।
ਹਾਂ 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 ਹਾਂ
ਫਿਰ ਮੈਨੂੰ ਪਤਾ ਲੱਗਿਆ ਜੀ ਉਹ ਨਸ਼ੇ ਵੇਚ ਕੇ ਇੰਨੇ ਅਮੀਰ ਹੋ ਗਈ, ਤਾਂ ਮੈਂ ਵੀ ਨਸ਼ਾ ਵੇਚਣ ਲੱਗ ਗਿਆ ਜੀ।
ਹਾਂ। ਵਾਹ ਓਏ ਵਾਹ ਰਾਜਾ
ਵਾਹ, ਬਹੁਤ ਵਧੀਆ ਕੰਮ ਕੀਤਾ ਤੂੰ।
शाबाश,
ਹੈਂ,
बहुत।
ਕਰ ਦਿੰਨੇ ਜੀ।
ਚੱਲ ਅੱਗੇ ਦੱਸ ਓਏ।
ਫਿਰ ਪੁਲਿਸ ਵਾਲੇ ਨੂੰ ਇੱਕ ਦਿਨ ਪਤਾ ਲੱਗ ਗਿਆ ਜੀ, ਤੇ ਉਹਨਾਂ ਵੱਲੋਂ ਆਰਡਰ ਸੀਗਾ ਜੀ ਕਿ ਮੇਰਾ ਘਰ ਢਾਹ ਦੇਣਗੇ।
ਹਾਂ ਹਾਂ, ਪੁਲਿਸ ਵੱਲੋਂ ਨਹੀਂ ਆਰਡਰ, ਇਹ ਪੰਜਾਬ ਸਰਕਾਰ ਦਾ ਆਰਡਰ ਆ ਕਾਕਾ
ਤੇ ਜਿਵੇਂ ਹੀ ਮੇਰੀ ਜਨਾਨੀ
ਹਾਂ, ਪੰਜਾਬ
ਇਹ।
punjab सरकार का है ये ऑर्डर।
ਸਰਕਾਰ ਕਾ ਆਰਡਰ ਹੈ ਇਹ।
ਹਾਂ ਹਾਂ, ਦੱਸ ਅੱਗੇ।
ਨੂੰ ਪਤਾ ਲੱਗਿਆ, ਉਹ ਛੱਡ ਗਈ ਜੀ, ਮੇਰੇ ਜਵਾਕ ਵੀ ਰੁੱਲ ਗਈ ਤੇ ਮੇਰਾ ਘਰ ਵੀ ਟੁੱਟ ਗਿਆ ਜੀ।
ਹਾਂ ਹਾਂ,
ਮੇਰਾ ਇਨਸਾਫ ਕਰੋ ਜੀ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਪੁਲਿਸ ਵਾਲਿਆਂ ਨੇ ਤੈਨੂੰ ਕਿਵੇਂ ਬਖਸ਼ਦਾ, ਤੂੰ ਮੇਰੇ ਸਾਲਾ ਤੇ ਜਿਉਂਦਾ ਕਿਵੇਂ ਵੱਧਦਾ? ਇਹਨੂੰ ਵੱਢ ਕੇ ਨਾ ਟੋਟੇ ਕਰਕੇ ਇਹਦੇ ਸਾਲੇ ਦੇ ਤੇ
ਆ ਕੀ ਹੈ?
महाराज ये क्या चीज
ਮੱਛੀਆਂ ਨੂੰ ਪਾਉਣ ਵਾਲੇ ਆ।
ਆ ਕੀ ਹੈ?
है
ਇਹ ਜੀ ਉੜਤਾ ਹੋਇਆ ਤੀਰ ਹੈ ਜੀ।
ਇਹ ਉਹੀ ਆ ਮੱਲਾ ਦਾ ਕਾਕਾ ਜਿਹੜਾ ਅਸੀਂ ਇਨਸਾਫ ਵਾਲਾ ਛੱਡਿਆ ਸੀ, ਐ ਫੜੇ ਜਾਂਦੇ ਆ ਬੰਦੇ।
जो हमने छोड़ा था इंसाफ वाला?
ਹਾਂ, ਇਹ ਸਹੀ ਬੰਦੇ ਤੇ ਲੱਗ ਗਏ ਜਾ ਕੇ ਫਿਰ ਇਹ।
ਹਾਂ, ਮੇਰੀ ਗੱਲ ਸੁਣ, ਪਤਾ ਤੁਸੀਂ ਕਿੰਨੇ ਲੋਕਾਂ ਦੇ ਘਰ ਤਬਾਹ ਕੀਤੇ ਆ? ਹੈ ਕਿੰਨੀਆਂ ਮਾਵਾਂ ਦੇ ਪੁੱਤ ਨਸ਼ਿਆਂ ਤੇ ਲਾਏ ਆ ਤੁਸੀਂ, ਤੁਹਾਨੂੰ ਪਤਾ ਇਹ ਚੀਜ਼ਾਂ ਦਾ?
ਹੂੰ ਹੂੰ
ਇਹਨੂੰ ਮੇਰੀ ਗੱਲ ਸੁਣ, ਮੇਰੇ ਸਾਲੇ ਨੂੰ ਨਾ ਇਹਨੂੰ ਨਾ ਤਾਂ ਪਾਣੀ ਸਾਹਮਣੇ ਦਿਖਾਓ, ਦੇਣਾ ਨਹੀਂ।
ਠੀਕ ਹੈ ਜੀ,
ਰੋਟੀ ਦਾ ਇਹਨੂੰ ਦਿਖਾਓ ਨਾ, ਬਸ ਪਾ ਕੇ ਨਾ ਇਹਦੇ ਗਲ ਦੇ ਕੇ ਗਲ ਗੁੱਠਾ ਤਰਸਾਓ ਮੇਰੇ ਸਾਲੇ, ਜਿਵੇਂ ਮਾਵਾਂ ਰੋਈਆਂ ਨਾ, ਜਿਵੇਂ
ਠੀਕ ਹੈ ਜੀ। ਤਰਸਾਣਾ ਹੀ ਬਸ, ਤਰਸਾਵਾਂਗੇ ਇਹਨੂੰ, ਪਾਣੀ ਤੋਂ ਤਰਸਾਵਾਂਗੇ।
नहीं, आपको सजा पूरी दी जाएगी।
ਮਾਵਾਂ ਰੋਈਆਂ।
ਜਿਵੇਂ ਰੋ ਰੋ ਕੇ ਮਾਵਾਂ ਦੇ ਸੰਗ ਸੁੱਕੇ ਆ ਨਾ, ਹੰਝੂ ਸੁੱਕੇ ਆ, ਉਵੇਂ ਤੈਨੂੰ ਸੁਕਾਵਾਂਗੇ।
ਹਾਂ,
ਅਰੇ ਨਹੀਂ ਜੀ
ਮੇਰੇ ਸਾਲੇ
ਚੱਲ
ਨਹੀਂ, ਮਾਫੀ ਜੀ ਮਾਫੀ।
ਵੇਚਦੇ ਆ ਚਿੱਟਾ, ਇਹ ਭੈ ਗੰਦ ਪਾ ਰੱਖਿਆ। ਮਾਫੀ ਹੁਣ ਮਾਫੀਆਂ ਮੰਗਦੇ, ਹੁਣ ਤੁਹਾਨੂੰ ਦਿੰਦੇ ਆ ਮਾਫੀਆਂ।
ਚੌਰਾ ਚੱਲ
ਚੌਦਾ ਲੈ ਕੇ ਇਹਨੂੰ।
मेरा हाथ महाराज, गुस्सा आ रहा है मुझे।
ਉਹ ਨਾ ਬੁੱਗੇ ਨਾ, ਉਹ ਬੁੱਗੇ ਨਾ, ਨਾ ਨਾ ਮਾਰਨਾ ਨਹੀਂ, ਇਹ ਤਾਂ ਪਹਿਲਾਂ ਹੀ ਮਰਿਆ ਹੋਇਆ, ਛੱਡ।
ਮਹਾਰਾਜ।
ਚੱਲ ਓਏ,
ਰਾਜਿਆ,
ਚੱਲ ਓਏ ਓਏ,
ਚੱਲ ਖੜਾ ਹੋ।
ਇੱਕ ਮਿੰਟ ਰੁਕ, ਮੈਨੂੰ ਇਹਨਾਂ ਗੱਲ ਕਰ ਲੈਣ ਦੇ। ਜਿਹੜਾ ਤੇਰੇ ਤੋਂ ਇਨਸਾਫ ਲੈਣ ਆਈ ਸੀ ਨਾ, ਉਹਦੇ ਬਾਰੇ ਗੱਲ ਕਰਨੀ ਹੈ।
ਹਾਂ ਭੈਣ, ਕਰ ਲੈ ਕਰ ਲੈ ਗੱਲ ਕਰ ਲੈ, ਖੜਾ ਕੀ ਗੱਲ ਕਰੋ, ਕੀ ਇਨਸਾਫ ਕਰਨਾ ਇਹਦੇ ਨਾਲ?
क्या हिसाब करना आपने इनसे?
ਤੇਰਾ ਨਾਮ ਕੀ ਹੋਏ?
ਕੀ ਨਾਮ ਉਹਦਾ?
ਕੋਪਰਾ।
ਕਾਲੂ ਨੂੰ ਜਾਣਦਾ ਹੈ?
ਜੀ ਨਹੀਂ, ਜੀ ਨਹੀਂ।
ਤੂੰ ਕਾਲੂ ਨੂੰ ਨਹੀਂ ਜਾਣਦਾ?
ਜੀ ਉਹ ਤਾਂ ਯਾਰ ਹੈ ਜੀ ਆਪਣਾ।
ਜਿਹੜਾ ਮੇਰਾ ਸਾਲੇ ਦਾ
ਆਹ ਦੇਖ, ਇਹਨੇ ਮੇਰੇ ਭਰਾ ਨੂੰ ਲਾਇਆ ਨਸ਼ਿਆਂ ਤੇ, ਉਹਦਾ ਘਰ ਉਜਾੜਤਾ, ਮੇਰਾ ਭਰਾ ਉਜਾੜਤਾ ਇਹਨੇ।
ਇਹਨੂੰ ਨਾ ਓਏ ਬਸ ਇਹਨੂੰ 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 ਮਾਰ ਦੋ ਯਾਰ, ਇਹਦੇ ਗਲ ਗੁੱਠਾ ਦੇ ਦਿਓ ਇਹਨੂੰ, ਇਹ ਬਚਣਾ ਨਹੀਂ ਚਾਹੀਦਾ।
ਨਹੀਂ ਜੀ ਨਹੀਂ। ਇਹਨੂੰ ਕਾਲ ਕੋਠੜੀ 'ਚ ਬੰਦ ਕਰਦੇ ਆ ਜੀ, ਨਾ ਇਹਨੂੰ ਖਾਣ ਪਾਣ ਨੂੰ ਦੇਣਾ ਹੈ, ਰੋਊਗਾ ਕੁਰਲਾਊਗਾ, ਜਿਵੇਂ ਇਹਨੇ ਮਾਵਾਂ ਦੇ ਪੁੱਤ ਮਾਰਿਆ ਤੜਪ ਤੜਪ ਕੇ ਉਵੇਂ ਮਰੂਗਾ ਜੀ।
ਇਹਨੂੰ ਕਾਲ ਕੋਟ
ਇਹ ਵੀ
ਇਹਨੂੰ ਫਾਂਸੀ ਦੇਣੀ ਹੈ, ਪਰ ਫਾਂਸੀ ਨਹੀਂ ਦੇਣੀ। ਹੁਣ ਤੁਸੀਂ ਹਿਸਾਬ ਲਾ ਲਓ ਗੱਲ, ਇਹਨੂੰ ਟੰਗ ਕੇ ਨਾ ਗਲਾ ਇਹਦਾ।
ਫਾਂਸੀ ਨਹੀਂ ਦਿੰਦੇ ਜੀ। ਆ ਤੁਹਾਡੀ ਸਲਵਾਰ, ਓ ਸੌਰੀ, ਤਲਵਾਰ, ਤਲਵਾਰ, ਤਲਵਾਰ ਨਾਲ ਗਾਟਾ ਲਾ ਦਿੰਦੇ ਆ ਜੀ ਇਹਦਾ।
ਓਏ ਨਹੀਂ ਨਹੀਂ ਨਹੀਂ, ਗਾਟਾ ਨਹੀਂ, ਫਿਰ ਤਾਂ ਇੱਕ ਵਾਰ ਤੇ ਮਰ ਜੂ। ਤਰਸਾਣਾ ਕੀ ਹੋਇਆ?
महाराज, इसको तिहाड़ जेल में डाल देते हैं।
ਜਿਹੜਾ ਤਿਹਾੜ ਜੇਲ੍ਹ ਚ ਨਹੀਂ ਜਾਣਾ, ਉੱਥੇ ਤਾਂ ਪਹਿਲਾਂ ਹੀ ਨਸ਼ੇੜੀ ਹੈ।
ਇਹੋ ਜੀ ਸਜ਼ਾ ਦੋ ਕਿ ਇਹਦੀ ਸਜ਼ਾ ਦੇਖ ਕੇ ਬਾਕੀ ਨਸ਼ੇੜੀ ਵੀ ਕੰਬਣ, ਜਿਹੜੇ ਸੋਚਣ ਕਿ ਆਹ ਚੀਜ਼ ਕਿ ਅਸੀਂ ਇਸ ਬੰਦੇ ਨੂੰ ਕਿਵੇਂ ਲਾਈਏ ਨਸ਼ੇ ਤੇ ਜਾਂ ਕਿਵੇਂ ਕੀ ਕਰੀਏ।
ਬਸ ਬਸ, ਇਹਦਾ ਇਹਨੂੰ ਤਰਸਾਓ, ਇਹਨੂੰ ਪਾਣੀ ਦਿਖਾ ਕੇ ਤਰਸਾਓ, ਇਹਨੂੰ ਲੈ ਜਾਓ।
ਮਹਾਰਾਜ ਪੰਜਾਬ, ਮਹਾਰਾਜ, ਮਹਾਰਾਜ,
महाराज, सही बात है, जो इनकी बात सही है। जितने भी नशे के सौदागर हैं ना, उनको भी अकल आ जाए भी नशा बेचना कितनी बुरी बात है।
ਹਾਂ ਬਸ ਠੀਕ ਹੈ, ਇਹਨੂੰ ਮੁੱਦਾ ਪਾ ਲਓ ਯਾਰ।
ਮਹਾਰਾਜ ਮੇਰੀ ਗੱਲ ਸੁਣੋ, ਇਹਨੂੰ ਅੱਧੀ ਇੱਕ ਸਜ਼ਾ ਤਾਂ ਮਿਲ ਹੀ ਗਈ ਹੈ ਪੰਜਾਬ ਸਰਕਾਰ ਵੱਲੋਂ।
ਹਾਂ ਹਾਂ, ਉਹ ਕਿਉਂ ਓਏ, ਕਿਉਂ ਕਿਉਂ?
ਇਹਦਾ ਘਰ ਟੁੱਟ ਗਿਆ, ਇਹਦੇ ਬੱਚੇ ਰੁਲ ਗਏ, ਠੀਕ ਹੈ, ਇਹਦੇ ਘਰ ਵਾਲੀ ਛੱਡ ਕੇ ਚਲੀ ਗਈ।
ਮਾਫੀ ਜੀ।
ਹਾਂ
ਜਿਵੇਂ ਇਹਨੇ ਮੁੰਡੇ ਨਸ਼ੇ ਤੇ ਲਾਏ, ਉਹਨਾਂ ਦੀ ਘਰ ਵਾਲੀਆਂ ਵਿਧਵਾ ਕੀਤੀਆਂ, ਠੀਕ ਹੈ, ਮਾਵਾਂ ਦੇ ਪੁੱਤ ਖੋਏ, ਬੱਚਿਆਂ ਤੋਂ ਉਹਨਾਂ ਦੇ ਬਾਪ ਦਾ ਸਾਇਆ ਖੋਇਆ।
ਹਾਂ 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 ਹਾਂ,
ਕੋਈ ਨਹੀਂ, ਇਹਨੂੰ ਹੁਣ ਆਪਾਂ ਦਿਖਾਉਂਦੇ ਹਾਂ। ਚਲੋ ਓਏ,
ਉਹ ਮਾਫੀ ਜੀ,
ਓਏ
ਚੱਲ।
ਉਹ ਮਾਫੀ ਜੀ।
ਕਿਉਂ ਤੁਸੀਂ ਕਿਸੇ ਦਾ ਘਰ ਉਜਾੜਦੇ ਹੋ ਮੇਰੇ ਸਾਲੇ ਦਾ? ਲੈ ਇਹਨੂੰ।
मार दिया जाए इसको।
ਵੇ ਰਾਜਿਆ, ਮੈਂ ਤੇਰੇ ਤੋਂ ਜਿਹੜਾ ਇਨਸਾਫ ਲੈਣ ਆਈ ਸੀ, ਤੂੰ ਮੇਰਾ ਇਨਸਾਫ ਕਰਤਾ।
ਹਾਂ ਅੱਛਾ,
ਤੈਨੂੰ ਲੋਕ ਐਵੇਂ ਕਹਿੰਦੇ ਨੇ ਤੂੰ ਨੰਗ ਰਾਜਾ ਹੈ।
ਹਾਂ
ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰਾ ਇਨਸਾਫ ਕੀਤਾ।
ਹਾਂ,
ਇਹਨਾਂ ਨਸ਼ੇੜੀਆਂ ਨੂੰ ਤੂੰ ਐਡੀ ਸਜ਼ਾ ਦਿੱਤੀ। ਤਾਂ ਮੈਂ ਅਰਦਾਸ ਕਰਦੀ ਹਾਂ ਤੂੰ ਸਾਰਿਆਂ ਦੀ ਐਵੇਂ ਹੀ ਸਾਰਿਆਂ ਦੀ ਸੁਣੇ ਤੇ ਐਵੇਂ ਹੀ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰੇ ਤੇ ਤੇਰਾ ਦਰਬਾਰ ਜਿਹੜਾ ਚੜ੍ਹਦਾ ਵੜਦਾ ਰਵੇ।
ਓਏ ਹਾਂ ਹਾਂ, ਉਹ ਧੰਨਵਾਦ। ਇੱਕ ਮੇਰਾ ਇਲਾਜ ਤਾਂ ਕਰ ਦੇ, ਮੈਨੂੰ ਬਵਾਸੀਰ ਦੀ ਦਵਾਈ ਤਾਂ ਦੱਸ ਜਾ।
ਤੇਰਾ ਇਲਾਜ ਨਹੀਂ ਹੁੰਦਾ।